ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਮੈਂ ਕੁਛ ਕੁ ਬੇਨਤੀਆਂ ਕਰਨੀਆਂ ਚਾਹੁੰਦਾ। ਚੌਦਾਂ ਅਪ੍ਰੈਲ ਡਾਕਟਰ ਅੰਬੇਦਕਰ ਬਾਬਾ ਸਾਹਿਬ ਜੀ ਦਾ ਜੋ ਕਿ ਪ੍ਰਕਾਸ਼ ਦਿਹਾੜਾ ਹੁੰਦਾ ਹੈ। ਕਈ ਮੂਰਖ ਲੋਕ, ਅਗਿਆਨੀ ਲੋਕ, ਚੌਧਰ ਦੇ ਭੁੱਖੇ ਲੋਕ, ਪੰਜਾਬ ਦੀਆਂ ਧੱਜੀਆਂ ਉਡਾਉਣ ਵਾਲੇ ਲੋਕ, ਪੰਜਾਬ ਨੂੰ ਸਦਾ ਦੁੱਖ ਦੇਣ ਵਾਲੇ ਲੋਕ, ਪੰਜਾਬ ਨੂੰ ਸਦਾ ਖੁਸ਼ਹਾਲ ਨਾ ਦੇਖਣ ਵਾਲੇ ਲੋਕ ਇੱਦਾਂ ਦੀਆਂ ਗੱਲਾਂ ਕਰਦੇ ਹਨ ਵੀ ਅਸੀਂ ਚੌਦਾਂ ਅਪ੍ਰੈਲ ਨੂੰ ਡਾਕਟਰ ਅੰਬੇਦਕਰ ਬਾਬਾ ਸਾਹਿਬ ਜੀ ਦਾ ਬੁੱਤ ਤੋੜਾਂਗੇ, ਬੁੱਤਾਂ ਦੇ ਨਾਲ ਛੇੜਛਾੜ ਕਰਾਂਗੇ। ਮੈਂ ਉਹਨਾਂ ਮੂਰਖ ਲੋਕਾਂ ਨੂੰ ਕਹਿਣਾ ਚਾਹੁੰਦਾ, ਉਹ ਮੂਰਖ ਲੋਕੋ, ਪੰਜਾਬ ਦੇ ਵਿੱਚ ਪਹਿਲਾਂ ਹੀ ਬੜੇ ਦਰਿਆ ਵਗਦੇ ਨੇ, ਨਸ਼ੇ ਦੇ ਦਰਿਆ ਵਗਦੇ ਨੇ, ਲੁੱਟ ਮਾਰ ਦੇ ਦਰਿਆ ਵਗਦੇ ਨੇ, ਇੱਕ ਦੂਜੇ ਨੂੰ ਖੁਸ਼ ਨਾ ਦੇਖਣ ਦੇ ਦਰਿਆ ਵਗਦੇ ਨੇ। ਜੇ ਤੁਸੀਂ ਤੋੜਨਾ ਚਾਹੁੰਦੇ ਹੋ, ਨਸ਼ੇ ਦੇ ਦਰਿਆਵਾਂ ਨੂੰ ਤੋੜੋ, ਨਸ਼ੇ ਦੇ ਦਰਿਆਵਾਂ ਨੂੰ ਠੱਲ ਪਾਓ, ਤੇਰ ਮੇਰ ਦੇ ਦਰਿਆਵਾਂ ਨੂੰ ਠੱਲ ਪਾਓ। ਡਾਕਟਰ ਅੰਬੇਦਕਰ ਬਾਬਾ ਸਾਹਿਬ ਜੀ ਉਹ ਨੇ ਜਿਨ੍ਹਾਂ ਨੇ ਸੰਵਿਧਾਨ ਲਿਖਿਆ, ਸੰਵਿਧਾਨ ਲਿਖਿਆ ਨਹੀਂ, ਜਿਨ੍ਹਾਂ ਨੇ ਸੰਵਿਧਾਨ ਲਾਗੂ ਕਰਾਇਆ। ਮੈਂ ਉਹਨਾਂ ਮੂਰਖ ਲੋਕਾਂ ਨੂੰ, ਉਹਨਾਂ ਕੰਜਰ ਲੋਕਾਂ ਨੂੰ, ਉਹਨਾਂ ਬੇਸ਼ਰਮ ਲੋਕਾਂ ਨੂੰ, ਬੇਈਮਾਨ ਲੋਕਾਂ ਨੂੰ, ਜਿਨ੍ਹਾਂ ਦੀ ਪੰਜਾਬ ਤੇ ਹਰ ਟਾਈਮ ਅੱਖ ਰਹਿੰਦੀ ਹੈ ਵੀ ਪੰਜਾਬ ਕਦੇ ਵੀ ਸੁਖੀ ਨਾ ਵਸੇ, ਮੈਂ ਉਹਨਾਂ ਬੇਈਮਾਨ ਲੋਕਾਂ ਨੂੰ ਜਵਾਬ ਦੇਣਾ ਚਾਹੁੰਦਾ। ਹੱਥ ਜੋੜ ਕੇ ਤੁਹਾਨੂੰ ਬੇਨਤੀ ਹੈ, ਪੰਜਾਬ ਦੇ ਲੋਕਾਂ ਨੂੰ ਖੁਸ਼ੀ ਬਸ ਲੈਣ ਦਿਓ, ਪੰਜਾਬ ਦੇ ਲੋਕਾਂ ਨੂੰ ਖੁਸ਼ ਬਸ ਲੈਣ ਦਿਓ। ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਤੁਸੀਂ ਇੱਦਾਂ ਦੀਆਂ ਅਫਵਾਹਾਂ ਨਾ ਉਡਾਇਆ ਕਰੋ। ਡਾਕਟਰ ਅੰਬੇਦਕਰ ਸਾਹਿਬ ਜੀ ਦਾ ਬੁੱਤ ਤੋੜ ਕੇ ਤੁਹਾਨੂੰ ਕੁਛ ਨਹੀਂ ਮਿਲਣਾ। ਜੇ ਤੋੜਨਾ, ਨੌਜਵਾਨੀ ਨੂੰ ਬਚਾਓ। ਨਸ਼ਿਆਂ ਦੇ ਦਰਿਆ ਵਗਦੇ ਨੇ, ਜੇ ਤੋੜਨਾ ਉਹਨਾਂ ਨੂੰ ਤੋੜੋ, ਤੇਰ ਮੇਰ ਨੂੰ ਤੋੜੋ, ਨਸ਼ਿਆਂ ਦੇ ਦਰਿਆਵਾਂ ਨੂੰ ਠੱਲ ਪਾਓ, ਨੌਜਵਾਨੀ ਬਚਾਓ। ਜੇ ਤੁਸੀਂ ਤੋੜਨਾ, ਨੌਜਵਾਨੀ ਦੀ ਵਗਦੀ ਲਹਿਰ ਆ ਜਿਹੜੀ ਹਰ ਸਮੇਂ, ਹਰ ਟਾਈਮ, ਹਰ ਰੋਜ਼ ਪਤਾ ਨਹੀਂ ਕਿੰਨੇ ਕੁ ਨੌਜਵਾਨ ਮਰਦੇ ਨੇ ਟੀਕੇ ਲਾ ਕੇ, ਨਸ਼ਾ ਕਰਕੇ। ਜੇ ਤੁਸੀਂ ਤੋੜਨਾ, ਆਹ ਲਾਈਨ ਨੂੰ ਤੋੜੋ, ਤੁਸੀਂ ਡਾਕਟਰ ਅੰਬੇਦਕਰ ਸਾਹਿਬ ਜੀ ਦੇ ਬੁੱਤ ਨੂੰ ਨਾ ਤੋੜੋ, ਜਿਨ੍ਹਾਂ ਨੇ ਸੰਵਿਧਾਨ ਲਿਖਿਆ, ਸੰਵਿਧਾਨ ਲਿਖ ਕੇ ਲਾਗੂ ਕਰਾਇਆ। ਡਾਕਟਰ ਅੰਬੇਦਕਰ ਬਾਬਾ ਸਾਹਿਬ ਜੀ ਦੀ ਸਮਾਜ ਨੂੰ, ਭਾਰਤ ਨੂੰ, ਦੁਨੀਆ ਨੂੰ ਬਹੁਤ ਵੱਡੀ ਦੇਣ ਆ। ਮੈਂ ਇਹੀ ਉਹਨਾਂ ਮੂਰਖ ਲੋਕਾਂ ਨੂੰ ਇਹੀ ਗੱਲ ਕਹਿਣਾ ਚਾਹੁੰਦਾ, ਤੁਸੀਂ ਨਾ ਇੱਦਾਂ ਦੀਆਂ ਚਾਲਾਂ ਚੱਲਿਆ ਕਰੋ, ਪੰਜਾਬ ਨੂੰ ਖੁਸ਼ਹਾਲ ਰਹਿਣ ਦਿਓ, ਪੰਜਾਬ ਨੂੰ ਖੁਸ਼ਹਾਲ ਰਹਿਣ ਦਿਓ। ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।